ਜੇਠ ਕਲੈਣਾ ਟੁੱਟ ਪੈਣਾ, ਮੈਨੂੰ ਗਾਲ ਬਿਨਾਂ ਨਾ ਬੋਲੇ। ਜੇਠ ਕਲੈਣਾ ਟੁੱਟ ਪੈਣਾ, ਮੈਨੂੰ ਗਾਲ ਬਿਨਾਂ ਨਾ ਬੋਲੇ। ਮਾਰ ਦਿੰਦਾ ਉਹ ਜਾਨੋਂ ਜੇ ਨਾ ਲੁਕਦੀ ਸੰਦੂਕਾਂ ਓਹਲੇ। ਮੇਰੇ ਪੈਰ ਦੀ ਜੁੱਤੀ ਰਿਹਾ ਕੋਲ ਖੜਾ, ਨੀ ਮੈਂ ਛੜੇ ਜੇਠ ਨੇ ਕੁੱਟੀ। ਰਿਹਾ ਕੋਲ ਖੜਾ, ਮੈਂ ਛੜੇ ਜੇਠ ਨੇ ਕੁੱਟੀ। ਰਿਹਾ ਕੋਲ ਖੜਾ, ਮੈਂ ਛੜੇ ਜੇਠ ਨੇ ਕੁੱਟੀ। ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪਾ ਲਿਆ ਸ਼ਰਦਈ। ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ। ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ। ਜੇਠ ਦੀ ਨਜ਼ਰ ਬੁਰੀ। ਹਰੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਆਂ। ਹਰੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਆਂ। ਹਰੀ ਚੁੰਨੀ ਨੇ ਮੇਰਾ ਗਲ ਕੁੱਟਤਾ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਤਾ। ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਤਾ। ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਤਾ।